ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸੰਤ ਮਹਿਲਾ ਤੀਜਾ। ਬਿਨ ਕਰਮਾ ਸਭ ਭਰਮ ਭੁਲਾਈ, ਮਾਇਆ ਮੋਹ ਬਹੁ ਦੁਖ ਪਾਈ। ਭਾਈ, ਪ੍ਰਭੂ ਦੇ ਨਾਮ ਤੋਂ ਬਿਨਾਂ ਸਾਰੀ ਲੁਕਾਈ ਭੁੱਲੀ ਏ ਤੇ ਮਾਇਆ ਦੇ ਮੋਹ 'ਚ ਦੁਖੀ ਹੋ ਰਹੀ ਆ। ਮਨਮੁਖ ਅੰਧੇ ਠੌਰ ਨਾ ਪਾਈ, ਬਿਸ਼ਟਾ ਕੀੜਾ ਬਿਸ਼ਟਾ ਮਾਹਿ ਸਮਾਈ। ਮਨ ਪਿੱਛੇ ਤੁਰਨ ਵਾਲੇ ਜੀਵ ਅੰਨ੍ਹੇ ਨੇ, ਉਹ ਬਿਸ਼ਟਾ ਦੇ ਕੀੜੇ ਨੇ, ਕਿਤੇ ਟਿਕਾ ਨਹੀਂ ਮਿਲਦਾ। ਹੁਕਮ ਮੰਨੇ ਸੋ ਜਨ ਪਰਵਾਨ, ਗੁਰ ਕੈ ਸ਼ਬਦ ਨਾਮ ਨਿਸ਼ਾਨ ਰਹਾ। ਜਿਹੜੇ ਪ੍ਰਭੂ ਦਾ ਹੁਕਮ ਮੰਨਦੇ ਨੇ ਉਹ ਜਨ ਪ੍ਰਵਾਨ ਨੇ, ਗੁਰੂ ਸ਼ਬਦ ਰਾਹੀਂ ਨਾਮ 'ਚ ਜੁੜੇ ਰਹਿੰਦੇ ਨੇ। ਰਹਾ। ਸਾਚ ਰਤੇ ਜਿਨ੍ਹਾਂ ਧੁਰ ਲਿਖ ਪਾਇਆ, ਹਰ ਕਾ ਨਾਮ ਸਦਾ ਮਨ ਪਾਇਆ। ਜਿਹੜੇ ਪ੍ਰਭੂ ਨਾਮ 'ਚ ਜੁੜੇ ਨੇ ਉਹ ਪ੍ਰਭੂ ਨੂੰ ਪਾਏ ਨੇ, ਉਹ ਪ੍ਰਭੂ ਨਾਮ ਦੇ ਵਿੱਚ ਜੁੜੇ ਹੋਏ ਨੇ। ਸਤਿਗੁਰ ਕੀ ਬਾਣੀ ਸਦਾ ਸੁਖ ਹੋਏ, ਜੋਤੀ ਜੋਤ ਮਿਲਾਏ ਸੋਏ। ਭਾਈ, ਪ੍ਰਭੂ ਦੇ ਨਾਮ ਦੇ ਵਿੱਚ ਸਦਾ ਸੁੱਖ ਹੈ। ਬਾਣੀ ਉਹਨਾਂ ਦੀ ਜਿੰਦ ਨੂੰ ਪ੍ਰਭੂ 'ਚ ਲੀਨ ਕਰ ਦਿੰਦੀ ਆ। ਏਕ ਨਾਮ ਤਾਰੇ ਸੰਸਾਰ, ਗੁਰ ਪ੍ਰਸਾਦੀ ਨਾਮ ਪਿਆਰ। ਪਰਮਾਤਮਾ ਦਾ ਨਾਮ ਜਗਤ ਨੂੰ ਪਾਰ ਉਤਾਰਦਾ। ਨਾਮ ਦਾ ਪਿਆਰ ਗੁਰੂ ਦੀ ਕਿਰਪਾ ਨਾਲ ਬਣਦਾ ਭਾਈ। ਬਿਨ ਨਾਵੈ ਮੁਕਤ ਕਿਨੈ ਨਾ ਪਾਈ, ਪੂਰੇ ਗੁਰ ਤੇ ਨਾਮ ਪੱਲੇ ਪਈ। ਨਾਮ ਤੋਂ ਬਿਨਾਂ ਵਿਕਾਰਾਂ ਤੋਂ ਖਲਾਸੀ ਨਹੀਂ ਹੁੰਦੀ, ਨਾਮ ਪੂਰੇ ਗੁਰੂ ਤੋਂ ਮਿਲਦਾ। ਸੋ ਬੁਝੈ ਜਿਸ ਆਪ ਬੁਝਾਏ, ਸਤਿਗੁਰ ਸੇਵਾ ਨਾਮ ਦ੍ਰਿੜਾਏ। ਭਾਈ, ਉਹੀ ਮਨੁੱਖ ਸਮਝਦਾ ਜਿਸ ਨੂੰ ਪਰਮਾਤਮਾ ਆਪ ਸਮਝਾਉਂਦਾ। ਪਰਮਾਤਮਾ ਉਸ ਨੂੰ ਗੁਰੂ ਦੀ ਸ਼ਰਨ ਪੈ ਕੇ ਉਹਦੇ ਹਿਰਦੇ 'ਚ ਨਾਮ ਪੱਕਾ ਕਰ ਦਿੰਦਾ। ਜਿਨ ਇੱਕ ਜਾਤਾ ਸੇ ਜਨ ਪ੍ਰਵਾਨ, ਨਾਨਕ ਨਾਮ ਰਤੇ ਦਰ ਨਿਸ਼ਾਨ। ਜਿਨ੍ਹਾਂ ਨੇ ਪਰਮਾਤਮਾ ਨਾਲ ਸਾਂਝ ਪਾਈ ਕਬੂਲ ਹੋ ਗਏ ਨੇ। ਇਹ ਨਾਨਕ ਉਹ ਮਨੁੱਖ ਪ੍ਰਭੂ ਦੇ ਨਾਮ 'ਚ ਰੰਗੇ ਹੋਏ ਨੇ। ਬਸੰਤ ਮਹਿਲਾ ਤੀਜਾ। ਕਿਰਪਾ ਕਰੇ ਸਤਿਗੁਰੂ ਮਿਲਾਏ, ਆਪੇ ਆਪ ਵਸੈ ਮਨ ਆਏ। ਜਿਸ ਮਨੁੱਖ ਉੱਤੇ ਕਿਰਪਾ ਹੁੰਦੀ ਪ੍ਰਭੂ ਦੀ, ਉਹੀ ਗੁਰੂ ਨੂੰ ਮਿਲਦਾ ਤੇ ਗੁਰੂ ਰਾਹੀਂ ਉਸ ਦੇ ਮਨ 'ਚ ਨਾਮ ਵਸ ਜਾਂਦਾ। ਨਿਹਚਲ ਮਤ ਸਦਾ ਮਨ ਧੀਰ, ਹਰ ਗੁਣ ਗਾਵੈ ਗੁਣੀ ਗਹੀਰ। ਉਹਨਾਂ ਦੀ ਮਨ ਅਡੋਲ ਹੋ ਜਾਂਦੀ, ਧੀਰਜ ਆ ਜਾਂਦਾ। ਉਹ ਮਨੁੱਖ ਗੁਣਾਂ ਦੇ ਖਜ਼ਾਨੇ ਪ੍ਰਭੂ ਦੇ ਗੁਣ ਗਾਉਂਦੇ ਨੇ। ਨਾਮੋ ਭੂਲੇ ਮਰੈ ਬਿਖ ਖਾਏ, ਬਿਰਥਾ ਜਨਮ ਫਿਰ ਆਵੈ ਜਾਇ। ਰਹਾਉ। ਨਾਮ ਤੋਂ ਭੁੱਲੇ ਨੇ, ਜ਼ਹਿਰ ਖਾ ਕੇ ਮਰੇ ਨੇ ਵਿਕਾਰਾਂ ਦਾ, ਬਸ ਜਨਮ ਵਿਰਥਾ ਗਿਆ। ਰਹਾਉ। ਬਹੁ ਭੇ ਕਰੈ ਮਨ ਸ਼ਾਂਤ ਨਾ ਹੋਏ, ਬਹੁ ਅਭਿਮਾਨ ਆਪਣੀ ਪਤ ਖੋਏ। ਬਸ ਬਹੁਤੇ ਭੇ ਕਰਦੇ ਨੇ, ਮਨ 'ਚ ਟਿਕਾ ਨਹੀਂ ਤੇ ਹੰਕਾਰ ਦੇ ਕਾਰਨ ਆਪਣੀ ਇੱਜ਼ਤ ਗਵਾ ਲੈਂਦੇ ਨੇ। ਸੇ ਵਡਭਾਗੀ ਜਿਨ ਸ਼ਬਦ ਪਛਾਣਿਆ, ਬਾਹਰ ਜਾਂਦਾ ਘਰ ਮੈਂ ਆਣਿਆ। ਉਹ ਭਾਗਾਂ ਵਾਲੇ ਨੇ ਜਿਨ੍ਹਾਂ ਪ੍ਰਭੂ ਨਾਲ ਸਾਂਝ ਪਾਈ ਹੈ, ਬਾਹਰ ਜਾਂਦੇ ਮਨ ਨੂੰ ਟਿਕਾ ਲਿਆ।
ਕਰ ਮੈ ਵਸਤ ਅਗੰਮ ਅਪਾਰਾ, Gurumat ਖੋਜੈ ਸ਼ਬਦ ਵਿਚਾਰਾ। ਭਾਈ ਪਰਮਾਤਮਾ ਦਾ ਨਾਮ ਮਨੁੱਖ ਦੇ ਹਿਰਦੇ ਵਿੱਚ ਹੀ ਵਸ ਸਕਦਾ ਹੈ ਜੇ ਗੁਰੂ ਕਿਰਪਾ ਕਰੇ, ਤੇ ਗੁਰੂ ਦੀ ਮੱਤ ਤੇ ਤੁਰਿਆ ਫਿਰ ਨਾਮ ਪਦਾਰਥ ਮਨੁੱਖ ਲੱਭ ਲੈਂਦੇ ਨੇ। ਨਾਮ ਨਵ ਨਿਧ ਪਾਈ ਘਰ ਹੀ ਮਾਹਿ, ਸਦਾ ਰੰਗ ਰਾਤੇ ਸਾ ਸਮੈ। ਉਹਨਾਂ ਨੇ ਧਰਤੀ ਤੇ ਨੌ ਖਜ਼ਾਨਿਆਂ ਦੇ ਤੁਲ ਹਰੀ ਨਾਮ ਨੂੰ ਆਪਣੇ ਹਿਰਦੇ 'ਚ ਲੱਭ ਲਿਆ। ਉਹ ਸਦਾ ਪ੍ਰੇਮ ਰੰਗ 'ਚ ਰੰਗੇ ਰਹਿੰਦੇ ਨੇ। ਆਪ ਕਰੇ ਕਿਛ ਕਰ ਨਾ ਜਾਏ, ਆਪੇ ਭਾਵੈ ਲਏ ਮਿਲਾਏ। ਪ੍ਰਭੂ ਆਪ ਹੀ ਕਰਦਾ ਹੈ। ਪਰਮਾਤਮਾ ਜੋ ਕੁਛ ਬਣਾਉਂਦਾ ਆਪ ਹੀ ਕਰਦਾ। ਜਿਸ ਉੱਤੇ ਪ੍ਰਭੂ ਆਪ ਮਿਹਰ ਕਰਦਾ, ਉਸ ਨੂੰ ਨਾਮ ਨਾਲ ਜੋੜਦਾ। ਤਿਸ ਤੇ ਨੇੜੇ ਨਹੀਂ ਕੋ ਦੂਰ, ਨਾਨਕ ਨਾਮ ਰਹਿਆ ਭਰਪੂਰ। ਪਰਮਾਤਮਾ ਸਭ ਤੇ ਨੇੜੇ ਹੈ, ਕਿਸੇ ਤੋਂ ਦੂਰ ਨਹੀਂ। ਹੇ ਨਾਨਕ, ਜਿਹੜਾ ਮਨੁੱਖ ਉਸ ਦੀ ਮਿਹਰ ਨਾਲ ਉਸ ਦੇ ਨਾਮ 'ਚ ਟਿਕ ਜਾਂਦਾ, ਉਸ ਨੂੰ ਹਰ ਥਾਂ ਵਿਆਪਕ ਦਿਸਦਾ। ਬਸੰਤ ਮਹਿਲਾ ਤੀਜਾ। ਗੁਰ ਸ਼ਬਦੀ ਹਰ ਚੇਤ ਸੁਭਾਏ, RAM ਨਾਮ ਰਸ ਰਹੈ ਅਘਾਏ। ਭਾਈ ਗੁਰੂ ਸ਼ਬਦ ਦੀ ਰਾਹੀਂ ਪ੍ਰੇਮ ਨਾਲ ਪ੍ਰਭੂ ਨੂੰ ਯਾਦ ਕਰ ਮਨੁੱਖ ਹਰੀ ਨਾਮ ਦੇ ਸਵਾਦ ਦੀ ਬਰਕਤ ਨਾਲ ਮਾਇਆ ਵੱਲੋਂ ਰਜਿਆ ਰਹਿੰਦਾ। ਕੋਟ ਕਟੰਤਰ ਕੇ ਪਾਪ ਜਲ ਜਾਹੇ, ਜੀਵਤ ਮਰੈ ਹਰ ਨਾਮ ਸਮਾਇ। ਉਹਨਾਂ ਮਨੁੱਖਾਂ ਦੇ ਅਨੇਕਾਂ ਜਨਮਾਂ ਦੇ ਪਾਪ ਸੜ ਜਾਂਦੇ ਨੇ ਜਿਹੜੇ ਹਰੀ ਨਾਮ 'ਚ ਲੀਨ ਰਹਿੰਦੇ ਨੇ। ਹਰ ਕੀ ਦਾਤ ਹਰ ਜੀਉ ਜਾਣੈ, ਗੁਰ ਕੈ ਸ਼ਬਦ ਇਹ ਮਨ ਮੌਲਿਆ, ਹਰ ਗੁਣ ਦਾਤਾ ਨਾਮ ਵਖਾਣੈ ਰਹਾ। ਪਰਮਾਤਮਾ ਆਪ ਹੀ ਜਾਣਦਾ ਆਪਣੇ ਨਾਮ ਦੀ ਦਾਤ ਕਿਸ ਨੂੰ ਦੇਣੀ। ਜਿਹੜਾ ਮਨੁੱਖ ਗੁਰੂ ਸ਼ਬਦ ਰਾਹੀਂ ਗੁਣਾਂ ਦੀ ਬਖਸ਼ਿਸ਼ ਕਰਨ ਵਾਲਾ ਨਾਮ ਉਚਾਰਦਾ, ਉਹਨੂੰ ਆਤਮਿਕ ਜੀਵਨ ਮਿਲ ਜਾਂਦਾ ਰਹਾ। ਭਗਵੈ ਵੇਸ ਬ੍ਰਹਮ ਮੁਕਤ ਨ ਹੋਏ, ਬੋ ਸੰਜਮ ਸ਼ਾਂਤ ਨਾ ਪਾਵੈ ਕੋਈ। ਭਗਵੇ ਰੰਗ ਦੇ ਪੇਖ ਨਾਲ ਵਿਕਾਰਾਂ ਤੋਂ ਖਲਾਸੀ ਨਹੀਂ ਹੁੰਦੀ। ਕਠਨ ਤਪਾਂ ਨਾਲ ਨਿਰੇ ਵਿਕਾਰਾਂ ਤੋਂ ਬਚਣ ਨਾਲ ਵੀ ਆਤਮਿਕ ਟਿਕਾ ਨਹੀਂ ਮਿਲਦਾ। Gurumat ਨਾਮ ਪ੍ਰਾਪਤ ਹੋਏ, ਵਡਭਾਗੀ ਹਰ ਪਾਵੈ ਸੋ। ਜਿਹੜਾ ਮਨੁੱਖ ਗੁਰੂ ਦੀ ਮੱਤ ਲੈਂਦਾ, ਉਹ ਨਾਮ ਮਿਲਦਾ, ਉਹ ਵਡਭਾਗੀ ਮਨੁੱਖ ਪਰਮਾਤਮਾ ਨੂੰ ਮਿਲ ਪੈਂਦਾ। ਕਲ ਮੈਂ RAM ਨਾਮ ਵਡਿਆਈ, ਗੁਰ ਪੂਰੇ ਤੇ ਪਾਇਆ ਜੀ। ਭਾਈ ਇਹ ਬਖੇੜੇ ਭਰੇ ਜਗਤ ਵਿੱਚ ਪਰਮਾਤਮਾ ਦੇ ਨਾਮ ਦੇ ਰਾਹੀਂ ਹੀ ਲੋਕ ਪਰਲੋਕ 'ਚ ਇੱਜ਼ਤ ਮਿਲਦੀ ਹੈ। ਇਹ ਨਾਮ ਪੂਰੇ ਗੁਰੂ ਪਾਸੋਂ ਹੀ ਮਿਲਦਾ। ਨਾਮ ਰਤੇ ਸਦਾ ਸੁਖ ਪਾਈ, ਬਿਨ ਨਾਮੈ ਹਉਮੈ ਜਲ ਜਾਈ। ਨਾਮ ਦੇ ਮਨੁੱਖ ਨਾਮ ਵਿੱਚ ਰੰਗੀਜ ਕੇ ਹਰੇਕ ਸੁੱਖ ਮਾਣਦਾ। ਭਾਈ ਬਿਨਾਂ ਨਾਮ ਤੋਂ ਜਿਹੜੀ ਮਨ ਦੀ ਹਉਮੈ ਵੀ ਨਹੀਂ ਜਾਂਦੀ। ਵਡਭਾਗੀ ਹਰ ਨਾਮ ਵਿਚਾਰਾ, ਛੂਟੈ RAM ਨਾਮ ਦੁੱਖ ਸਾਰਾ। ਵੱਡੇ ਭਾਗਾਂ ਨਾਲ ਹੀ ਇਹ ਨਾਮ ਮਿਲਦਾ। ਜੇ ਤੋਂ ਨਾਮ ਛੁੱਟ ਜਾਂਦਾ, ਉਹਨੂੰ ਹਰੇਕ ਦੁੱਖ ਆ ਕੇ ਲੱਗ ਜਾਂਦਾ।
ਹਿਰਦੈ ਵਸਿਆ ਸੋ ਬਾਹਰ ਪਸਾਰਾ, ਨਾਨਕ ਜਾਣੈ ਸਭ ਉਪਾਵਨਹਾਰਾ। ਜਾਣਦਾ ਜਿਹੜਾ ਪ੍ਰਭੂ ਹਰੇਕ ਵਿੱਚ ਵਸ ਰਿਹਾ, ਉਹ ਬਾਹਰ ਵਿੱਚ ਵੀ ਹੈ। ਨਾਨਕ ਉਹ ਮਨੁੱਖ ਹਰ ਥਾਂ ਸਿਰਜਣਹਾਰ ਪ੍ਰਭੂ ਨੂੰ ਜਾਣ ਲੈਂਦਾ, ਪ੍ਰਭੂ ਨੂੰ ਪਛਾਣ ਲੈਂਦਾ ਉਹ ਮਨੁੱਖ। ਬਸੰਤ ਮਹਿਲਾ ਤੀਜਾ। ਇੱਕ ਤੁਕੇ। ਤੇਰਾ ਕੀਆ ਕਿਰਮ ਜੰਤ, ਦੇਹ ਤਾਂ ਜਾਪੀ ਆਦ ਅੰਤ। ਹੇ ਪ੍ਰਭੂ, ਤੇਰਾ ਪੈਦਾ ਕੀਤਾ ਹੋਇਆ ਤੁੱਛ ਜੀਵ ਹਾਂ, ਜੇ ਤੂੰ ਆਪ ਦਵੇਂ ਮੈਂ ਤਾਂ ਹੀ ਤੇਰਾ ਨਾਮ ਜਪਣਾ। ਗੁਣ ਆਖ ਵਿਚਾਰੀ ਮੇਰੀ ਮਾਏ, ਹਰ ਜਪ ਹਰ ਕੈ ਲੱਗੋ ਪਾਏ। ਰਹਾਉ। ਹੇ ਮੇਰੀ ਮਾਂ, ਮੇਰੀ ਤਾਂਘ ਹੈ ਕਿ ਮੈਂ ਪਰਮਾਤਮਾ ਦੇ ਗੁਣ ਉਚਾਰ ਕੇ ਮਨ 'ਚ ਵਸਾਈ ਰੱਖਾਂ, ਹਰੀ ਨਾਮ ਜਪ ਜਪ ਕੇ ਚਰਨਾਂ 'ਚ ਜੁੜਿਆ ਰਹਾ। ਗੁਰ ਪ੍ਰਸਾਦ ਲਾਗੇ ਨਾਮ ਸੁਆਦ, ਕਾਹੇ ਜਨਮ ਗਵਾਵੋ ਵੈਰਵਾਦ। ਭਾਈ ਮਨੁੱਖ ਗੁਰੂ ਕਿਰਪਾ ਨਾਲ ਹੀ ਨਾਮ ਦੇ ਰਸ 'ਚ ਲੱਗ ਸਕਦਾ, ਵੈਰ ਵਿਰੋਧ ਵਿੱਚ ਕਿਉਂ ਜ਼ਿੰਦਗੀ ਗਵਾ ਰਹੇ ਹੋ? ਗੁਰ ਕਿਰਪਾ ਕੀਨੀ ਚੂਕਾ ਅਭਿਮਾਨ, ਸਹਿਜ ਪਾਇ ਪਾਇਆ ਹਰ ਨਾਮ। ਜਿਸ ਮਨੁੱਖ ਉੱਤੇ ਗੁਰੂ ਨੇ ਕਿਰਪਾ ਕੀਤੀ, ਉਹਦਾ ਹੰਕਾਰ ਮੁੱਕਿਆ, ਉਸਨੇ ਆਤਮਿਕ ਅਡੋਲਤਾ ਦੇਣ ਵਾਲਾ ਪ੍ਰੇਮ ਨਾਮ ਰਸ ਖੱਟ ਲਿਆ। ਊਤਮ ਉੱਚਾ ਸ਼ਬਦ ਕਾਮ, ਨਾਨਕ ਵਖਾਣੈ ਸਾਚ ਨਾਮ। ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਪੜ੍ਹਨ ਵਾਲਾ ਕੰਮ ਸਭ ਨਾਲੋਂ ਸ੍ਰੇਸ਼ਟ ਹੈ, ਤਾਂਹੀਓ ਨਾਨਕ ਸਦਾ ਥਿਰ ਪ੍ਰਭੂ ਦਾ ਨਾਮ ਉਚਾਰਦਾ ਰਹਿੰਦਾ। ਬਸੰਤ ਮਹਿਲਾ ਤੀਜਾ। ਬਨਸਪਤ ਮੌਲੀ ਚੜਿਆ ਬਸੰਤ, ਏ ਮਨ ਮੌਲਿਆ ਸਤਿਗੁਰ ਸੰਗ। ਜਿਵੇਂ ਬਸੰਤ ਚੜ੍ਹਦਾ ਸਾਰੀ ਸ੍ਰਿਸ਼ਟੀ ਹਰੀ ਭਰੀ ਹੋ ਜਾਂਦੀ, ਇਸ ਤਰ੍ਹਾਂ ਜਿਸ ਮਨ 'ਚ ਨਾਮ ਵਸ ਗਿਆ ਉਹ ਮਨ ਖਿੜ ਜਾਂਦਾ। ਤੁਮ ਸਾਥ ਧਿਆਵੋ ਮੁਗਧ ਮਨਾ, ਤਾਂ ਸੁਖ ਪਾਵੋ ਮੇਰੇ ਮਨਾ। ਰਹਾਉ। ਮੇਰੇ ਮਨ, ਤੁਸੀਂ ਪ੍ਰਭੂ ਨੂੰ ਸਿਮਰੋ ਤਾਂ ਤੁਹਾਨੂੰ ਸੁੱਖ ਮਿਲੇਗਾ। ਏ ਮਨ ਮੌਲਿਆ ਭਇਆ ਆਨੰਦ, ਇਤ ਮਨ ਮੌਲਿਆ ਭਇਆ ਆਨੰਦ, ਅੰਮ੍ਰਿਤ ਫਲ ਪਾਇਆ ਨਾਮ ਗੋਬਿੰਦ। ਉਸ ਮਨੁੱਖ ਦਾ ਮਨ ਖਿੜ ਪੈਂਦਾ ਜਿਹਦੇ ਅੰਦਰ ਆਨੰਦ ਪੈਦਾ ਹੋ ਜਾਂਦਾ, ਉਹ ਨਾਮ ਰੂਪੀ ਅੰਮ੍ਰਿਤ ਫਲ ਵਸਾ ਲੈਂਦਾ ਇਹਦੇ 'ਚ। ਏਕੋ ਏਕ ਸਭ ਆਖ ਵਖਾਣੈ, ਹੁਕਮੈ ਬੂਝੈ ਤਾਂ ਏਕੋ ਜਾਣੈ। ਉਹ ਹਰੇਕ ਮਨੁੱਖ ਆ ਕੇ ਦੱਸਦਾ ਹੈ ਕਿ ਪਰਮਾਤਮਾ ਸਭ ਥਾਈਂ ਹੈ, ਪਰ ਜਿਹੜਾ ਹੁਕਮ ਬੁੱਝ ਲੈਂਦਾ ਪਤਾ ਉਹਨੂੰ ਲੱਗਦਾ। ਕਹਿਤ ਨਾਨਕ ਹਉਮੈ ਕਹੈ ਨਾ ਕੋਇ, ਆਖਣ ਵੇਖਣ ਸਭ ਸਾਹਿਬ ਤੇ ਹੋਏ। ਨਾਨਕ ਆਖਦਾ ਹੈ ਭਾਈ ਨਿਰਜਾ ਨੂੰ, ਜੋ ਮਨੁੱਖ ਰਜਾ ਨੂੰ ਸਮਝ ਲੈਂਦਾ ਉਸ ਦੀ ਮੈਂ ਮੁੱਕ ਜਾਂਦੀ ਹੈ। ਉਸ ਨੂੰ ਇਹ ਸਮਝ ਪੈ ਜਾਂਦੀ ਕਿ ਜੀਵ ਜੋ ਕੁਛ ਕਰਦਾ ਵੇਖਦਾ ਉਹ ਪ੍ਰਭੂ ਦੇ ਪ੍ਰੇਰਨਾ ਸਦਕਾ। ਬਸੰਤ ਮਹਿਲਾ ਤੀਜਾ। ਸਭ ਜੁਗ ਤੇਰੇ ਕੀਤੇ ਹੋਏ, ਸਤਿਗੁਰ ਭੇਟੈ ਮਤ ਬੁੱਧ ਹੋਏ। ਪ੍ਰਭੂ ਸਾਰੇ ਯੁੱਗ ਤੇਰੇ ਬਣਾਏ ਨੇ, ਤੇਰੇ ਨਾਮ ਦੀ ਪ੍ਰਾਪਤੀ ਯੁੱਗਾਂ ਦੇ ਵਿਤਕਰੇ ਨਾਲ ਨਹੀਂ ਹੁੰਦੀ।
ਹਰਿ ਜੀਉ ਆਪ ਲਹਿ ਮਿਲਾਏ, ਗੁਰ ਕੈ ਸ਼ਬਦ ਸਚ ਨਾਮ ਸਮਾਇ। ਰਹਾਉ। ਹੇ ਪ੍ਰਭੂ ਜੀ, ਜਿਸ ਨੂੰ ਤੁਸੀਂ ਨਾਲ ਜੋੜਦੇ ਹੋ, ਉਹ ਗੁਰੂ ਸ਼ਬਦ 'ਚ ਜੁੜ ਕੇ ਨਾਮ 'ਚ ਜੁੜਿਆ ਰਹਿੰਦਾ। ਰਹਾਉ। ਮਨ ਬਸੰਤ ਹਰੇ ਸਭ ਲੋਏ, ਫਲੈ ਫੁੱਲੀਐ RAM ਨਾਮ ਸੁਖ ਹੋਏ। ਜਿਨ੍ਹਾਂ ਮਨੁੱਖਾਂ ਦੇ ਮਨ 'ਚ ਖਿੜੇ ਰਹਿਣ ਵਾਲਾ ਪ੍ਰਭੂ ਆ ਵਸਦਾ, ਉਹ ਆਤਮਿਕ ਜੀਵਨ ਵਾਲੇ ਹੋ ਜਾਂਦੇ ਹਨ। ਮਨੁੱਖ ਦੁਨੀਆ ਵਿੱਚ ਵੀ ਕਾਮਯਾਬ ਹੁੰਦੇ ਨੇ। ਪਰਮਾਤਮਾ ਦੀ ਨਾਮ ਬਰਕਤ ਨਾਲ ਉਹਨਾਂ ਅੰਦਰ ਆਨੰਦ ਬਣਿਆ ਰਹਿੰਦਾ। ਸਦਾ ਬਸੰਤ ਗੁਰ ਸ਼ਬਦ ਵਿਚਾਰੇ, RAM ਨਾਮ ਰਾਖੈ ਉਰ ਧਾਰੇ। ਉਸ ਮਨੁੱਖ ਦੇ ਅੰਦਰ ਸਦਾ ਖਿੜਾਅ ਬਣਿਆ ਰਹਿੰਦਾ, ਜਿਹੜੇ ਪ੍ਰਭੂ ਦੇ ਨਾਮ ਨੂੰ ਅੰਦਰ ਟਿਕਾ ਲੈਂਦੇ ਨੇ। ਮਨ ਬਸੰਤ ਤਨ ਮਨ ਹਰਿਆ ਹੋਏ, ਨਾਨਕ ਇਹ ਤਨ ਬਿਰਖ RAM ਨਾਮ ਫਲ ਪਾਏ ਸੋਇ। ਜਿਸ ਮਨੁੱਖ ਦੇ ਮਨ 'ਚ ਸਦਾ ਖਿੜੇ ਰਹਿਣ ਵਾਲਾ ਹਰੀ ਆ ਵਸਦਾ, ਉਹਦੇ ਜੀਵਨ 'ਚ ਆਤਮਿਕ ਆਨੰਦ ਹੋ ਜਾਂਦਾ। ਹੇ ਨਾਨਕ, ਇਹ ਸਰੀਰ ਮਨ ਰੁੱਖ ਹੈ, ਇਸ ਮਨ ਦੇ ਵਿੱਚ ਬਸੰਤ ਆ ਜਾਂਦੀ ਹੈ। ਸਦਾ ਮਨੁੱਖ ਹਰੀ ਨਾਮ 'ਚ ਜੁੜ ਕੇ ਖਿੜਿਆ ਰਹਿੰਦਾ। ਬਸੰਤ ਮਹਿਲਾ ਤੀਜਾ। ਤਿਨ ਬਸੰਤ ਜੋ ਹਰ ਗੁਣ ਗਾਏ, ਪੂਰੇ ਭਾਗ ਹਰ ਭਗਤ ਕਰੈ। ਭਾਈ, ਜਿਹੜੇ ਹਰੀ ਦੇ ਗੁਣ ਗਾਉਂਦੇ ਨੇ, ਉਹਨਾਂ ਦੇ ਮਨ 'ਚ ਬਸੰਤ ਹੈ। ਵੱਡੀ ਕਿਸਮਤ ਨਾਲ ਪਰਮਾਤਮਾ ਆਪ ਹੀ ਜੀਵਾਂ ਪਾਸੋਂ ਭਗਤੀ ਕਰਾਉਂਦਾ। ਇਸ ਮਨ ਕੋ ਬਸੰਤ ਕੀ ਲੱਗੈ ਨਾ ਸੋਏ, ਇਹ ਮਨ ਜਲਿਆ ਦੂਜੈ ਦੋਇ। ਰਹਾਉ। ਜਿਹੜਾ ਮਨੁੱਖ ਦੂਜੇ ਪਿਆਰ 'ਚ ਜੁੜਿਆ, ਉਹ ਸੜ ਬਲਦਾ, ਉਹ ਬਸੰਤ ਦੀ ਉਹਨਾਂ ਨੂੰ ਛੂਹ ਵੀ ਹਾਸਲ ਨਹੀਂ ਹੁੰਦੀ। ਇਹ ਮਨ ਧੰਦੈ ਬਾਂਧਾ ਕਰਮ ਕਮਾਏ, ਮਾਇਆ ਮੂਠਾ ਸਦਾ ਬਿਲਲਾਏ। ਇਹ ਮਨੁੱਖ ਮਾਇਆ ਵਿੱਚ ਧੰਦਿਆਂ 'ਚ ਬੱਝਾ ਰਹਿੰਦਾ, ਸਦਾ ਮਾਇਆ 'ਚ ਠੱਗਿਆ ਜਾ ਰਿਹਾ। ਇਹ ਮਨ ਛੂਟੈ ਜਾਂ ਸਤਿਗੁਰ ਭੇਟੈ, ਜਮਕਾਲ ਕੀ ਫਿਰ ਆਵੇ ਨਾ ਫੇਟੈ। ਜਿਸ ਮਨੁੱਖ ਨੂੰ ਗੁਰੂ ਮਿਲਦਾ, ਉਹ ਮਾਇਆ, ਉਸ ਦਾ ਮਨੁੱਖ ਦਾ ਮਨ ਮਾਇਆ ਤੋਂ ਬਚ ਨਿਕਲਦਾ, ਫਿਰ ਉਹ ਆਤਮਿਕ ਮੌਤ ਦੀ ਮਾਰ ਤੋਂ ਕਾਬੂ ਨਹੀਂ ਆਉਂਦਾ। ਇਹ ਮਨ ਛੂਟਾ ਗੁਰ ਲਿਆ ਛਡਾਏ, ਨਾਨਕ ਮਾਇਆ ਮੋਹ ਸ਼ਬਦ ਜਲਾਏ। ਪਰ ਮਾਇਆ ਦੇ ਮੋਹ 'ਚ ਨਿਕਲਣਾ ਜੀਵ ਦੇ ਆਪਣੇ ਵੱਸ ਦੀ ਗੱਲ ਨਹੀਂ। ਜਿਸ ਮਨੁੱਖ ਨੂੰ ਗੁਰੂ ਨੇ ਮਾਇਆ ਦੇ ਪੰਜੇ ਛੁਡਾ ਲਿਆ, ਉਸ ਮਨੁੱਖ ਦਾ ਮਨ ਮਾਇਆ ਤੋਂ ਬਚ ਗਿਆ ਹੈ। ਹੇ ਨਾਨਕ, ਉਹ ਮਨੁੱਖ ਮਾਇਆ ਦੇ ਮੋਹ ਨੂੰ ਗੁਰੂ ਸ਼ਬਦ ਦੀ ਸਹਾਇਤਾ ਨਾਲ ਸਾੜ ਦਿੰਦਾ ਹੈ। ਬਸੰਤ ਮਹਿਲਾ ਤੀਜਾ। ਬਸੰਤ ਚੜਿਆ ਫੂਲੀ ਬਨਰਾਏ, ਇਹ ਜੀ ਜੰਤ ਫੂਲੈ ਹਰ ਚਿੱਤ ਲਏ। ਜਦੋਂ ਬਸੰਤ ਮੌਸਮ ਸ਼ੁਰੂ ਹੁੰਦਾ, ਸਾਰੀ ਬਨਸਪਤੀ ਖਿੜ ਪੈਂਦੀ ਹੈ। ਇਸੇ ਤਰ੍ਹਾਂ ਪ੍ਰਭੂ ਨਾਮ ਨਾਲ ਇਹ ਜੀਵ ਜੰਤੂ ਵੀ ਖਿੜ ਪੈਂਦੇ ਨੇ। ਇਨ ਬਿਧ ਏ ਮਨ ਹਰਿਆ ਹੋਏ, ਹਰ ਹਰ ਨਾਮ ਜਪੈ ਦਿਨ ਰਾਤੀ, ਗੁਰਮੁਖ ਹਉਮੈ ਕੱਢੈ ਤੋਇ। ਰਹਾਉ। ਇਸ ਤਰੀਕੇ ਨਾਲ ਉਸ ਮਨੁੱਖ ਦਾ ਮਨ ਆਤਮਿਕ ਜੀਵਨ ਨਾਲ ਭਰਪੂਰ ਹੋ ਜਾਂਦਾ ਹੈ। ਦਿਨ ਰਾਤ ਗੁਰੂ ਦੀ ਸ਼ਰਨ ਪੈ ਕੇ ਨਾਮ ਜਪਦਾ, ਹਉਮੈ ਮੁਕਾ ਲੈਂਦਾ। ਰਹਾਉ।
ਸਤਿਗੁਰ ਬਾਣੀ ਸ਼ਬਦ ਸੁਣਾਏ, ਇਹ ਜਗ ਹਰਿਆ ਸਤਿਗੁਰ ਪਾਏ। ਜਦੋਂ ਇਹ ਜਗਤ ਗੁਰੂ ਦੀ ਬਾਣੀ ਸੁਣਦਾ, ਗੁਰੂ ਦਾ ਸ਼ਬਦ ਸੁਣਦਾ, ਫਿਰ ਗੁਰੂ ਦੇ ਪਿਆਰ ਵਿੱਚ ਮਗਨ ਹੁੰਦਾ, ਆਤਮਿਕ ਜੀਵਨ ਨਾਲ ਹਰਿਆ ਭਰਿਆ ਹੋ ਜਾਂਦਾ। ਫਲ ਫੂਲ ਲਾਗੇ ਜਾਂ ਆਪੇ ਲਾਏ, ਮੂਲ ਲੱਗੈ ਤਾਂ ਸਤਿਗੁਰ ਪਾਏ। ਜੀਵ ਦੇ ਆਪਣੇ ਵਾਸਤੇ ਗੱਲ ਨਹੀਂ, ਮਨੁੱਖਾ ਜੀਵਨ ਦੇ ਰੁੱਖ ਨੂੰ ਆਤਮਿਕ ਗੁਣ ਫੁੱਲ ਤਾਂ ਹੀ ਲੱਗਦੇ ਜੇ ਪ੍ਰਭੂ ਨੂੰ ਚੰਗਾ ਲੱਗੇ। ਜੇ ਪ੍ਰਭੂ ਦੀ ਮਿਹਰ ਨਾਲ ਮਨੁੱਖ ਨੂੰ ਗੁਰੂ ਮਿਲਦਾ, ਫਿਰ ਮਨੁੱਖ ਸਾਰੇ ਜਗਤ ਦੇ ਸਿਰਜਣਹਾਰ ਵਿੱਚ ਪ੍ਰਭੂ 'ਚ ਜੁੜ ਜਾਂਦਾ। ਆ ਬਸੰਤ ਜਗਤ ਸਬਾੜੀ, ਨਾਨਕ ਪੂਰੈ ਭਾਗ ਭਗਤ ਨਿਰਾਲੀ। ਇਹ ਸਾਰਾ ਜਗ ਪਰਮਾਤਮਾ ਦੀ ਬਗੀਚੀ ਹੈ। ਬਸੰਤ ਵੀ ਭਾਈ ਉਹ ਆਪ ਹੀ ਹਰਾ ਭਰਾ ਕਰਨ ਵਾਲਾ ਹੈ। ਨਾਨਕ ਮਾਇਆ ਦੇ ਮੋਹ ਤੋਂ ਨਿਰਲੇਪ ਕਰਨ ਵਾਲੀ ਹਰੀ ਭਗਤੀ ਵੱਡੀ ਕਿਸਮਤ ਨਾਲ ਹੀ ਮਨੁੱਖ ਨੂੰ ਮਿਲਦੀ ਹੈ। ਬਸੰਤ ਹਿੰਡੋਲ ਮਹਿਲਾ ਤੀਜਾ ਘਰ ਦੂਜਾ। Ek Onkar ਸਤਿਗੁਰ ਪ੍ਰਸਾਦ। ਗੁਰ ਕੀ ਬਾਣੀ ਵਿਟੋਂ ਵਾਰਿਆ ਪਾਏ, ਗੁਰ ਸ਼ਬਦ ਵਿਟੋਂ ਬਲ ਜਾਈ। ਗੁਰ ਸਲਾਹਿ ਸਦ ਆਪਣਾ ਪਾਏ, ਗੁਰ ਚਰਨੀ ਚਿਤ ਲਾਈ। ਹੇ ਭਾਈ, ਮੈਂ ਗੁਰੂ ਦੀ ਬਾਣੀ ਤੋਂ, ਗੁਰੂ ਦੇ ਸ਼ਬਦ ਤੋਂ ਸਦਕੇ ਜਾਨਾ ਵਾਂ। ਸਦਾ ਆਪਣੇ ਗੁਰੂ ਨੂੰ ਸਲਾਹੁਣਾ, ਗੁਰੂ ਚਰਨਾਂ ਚਿੱਤ ਜੋੜਨਾ ਵਾਂ। ਮੇਰੇ ਮਨ ਰਾਮ ਨਾਮ ਚਿਤ ਲਾਏ, ਮਨ ਤਨ ਤੇਰਾ ਹਰਿਆ ਹੋਵੇ, ਏਕ ਹਰ ਨਾਮਾ ਫਲ ਪਾਏ ਰਹਾਉ। ਹੇ ਮਨ, ਪਰਮਾਤਮਾ ਦੇ ਨਾਮ 'ਚ ਚਿੱਤ ਜੋੜ, ਪਰਮਾਤਮਾ ਦਾ ਨਾਮ ਫਲ ਪ੍ਰਾਪਤ ਕਰਕੇ ਤੇਰਾ ਮਨ ਤਨ ਖਿੜ ਜਾਏਗਾ। ਰਹਾਉ। ਗੁਰ ਰਾਖੇ ਸੇ ਉਬਰੇ ਪਾਏ, ਹਰਸ ਅੰਮ੍ਰਿਤ ਪੀਆਏ। ਵਿੱਚੋਂ ਹਉਮੈ ਦੁੱਖ ਉੱਠ ਗਿਆ ਪਾਏ, ਸੁਖ ਬੁੱਠਾ ਮਨ ਆਏ। ਤੇ ਗੁਰੂ ਨੇ ਜਿਨ੍ਹਾਂ ਮਨੁੱਖਾਂ ਦੀ ਰੱਖਿਆ ਕੀਤੀ, ਮਾਇਆ ਦੇ ਮੋਹ ਤੋਂ ਬਚ ਗਏ ਨੇ, ਉਹਨਾਂ ਅੰਦਰ ਹਉਮੈ ਦਾ ਦੁੱਖ ਦੂਰ ਹੋ ਗਿਆ। ਤੁਰ ਆਪੇ ਜਿਨ੍ਹਾਂ ਨੂੰ ਬਖਸ਼ਣ ਪਾਏ, ਸ਼ਬਦੇ ਲਇਨ ਮਿਲਾਏ। ਧੂੜ ਤਿਨਾਂ ਕੇ ਗੋਲੇ ਪਾਏ, ਸਾਧ ਸੰਗਤ ਮੇਲ ਮਿਲਾਏ। ਧੁਰ ਦਰਗਾਹ ਤੋਂ ਪਰਮਾਤਮਾ ਨੇ ਆਪ ਹੀ ਜਿਨ੍ਹਾਂ ਤੇ ਬਖਸ਼ਿਸ਼ ਕੀਤੀ ਹੈ, ਉਹਨਾਂ ਸ਼ਬਦ 'ਚ ਜੋੜ ਦਿੱਤਾ, ਉਹਨਾਂ ਦੀ ਚਰਨ ਧੂੜ ਦੀ ਬਰਕਤ ਨਾਲ ਮਾਇਆ ਤੋਂ ਨਿਰਲੇਪ ਹੋ ਜਾਂਦੇ ਨੇ। ਆਪ ਕਰਾਏ ਕਰੇ ਆਪ ਪਈ, ਜਿਨ ਹਰਿਆ ਕੀਆ ਸਭ ਕੋਏ। ਨਾਨਕ ਮਨ ਤਨ ਸੁਖ ਸਦ ਵਸੈ ਭਾਈ, ਸ਼ਬਦ ਮਿਲਾਵਾ ਹੋਏ। ਜਿਸ ਪਰਮਾਤਮਾ ਨੇ ਹਰੇਕ ਜੀਵ ਨੂੰ ਜਿੰਦ ਦਿੱਤੀ, ਉਹ ਆਪ ਹੀ ਜੀਵਾਂ ਪਾਸੋਂ ਕਰਵਾਉਂਦਾ ਹੈ। ਹੇ ਨਾਨਕ, ਗੁਰੂ ਸ਼ਬਦ ਰਾਹੀਂ ਜਿਸ ਮਨੁੱਖ ਦਾ ਮਿਲਾਪ ਪਰਮਾਤਮਾ ਨਾਲ ਹੋ ਜਾਂਦਾ ਹੈ, ਉਹਦਾ ਤਨ ਮਨ ਹਰਿਆ ਹੋ ਜਾਂਦਾ ਹੈ। ਰਾਗ ਬਸੰਤ ਮਹਿਲਾ ਚੌਥਾ ਘਰ ਪਹਿਲਾ ਇੱਕ ਤੁਕੇ। Ek Onkar ਸਤਿਗੁਰ ਪ੍ਰਸਾਦ। ਜਿਉ ਪਸਰੀ ਸੂਰਜ ਕਿਰਨ ਜੋ, ਤਿਉ ਘਟ ਘਟ ਰਮਈਆ ਓਤ ਪੋਤ। ਹੇ ਮਾਂ, ਜੇ ਸੂਰਜ ਦੀ ਕਿਰਨ ਪਸਰੀ ਹੈ ਨਾ ਹਰ ਥਾਂ ਤੇ, ਇਸੇ ਤਰ੍ਹਾਂ ਪਰਮਾਤਮਾ ਵੀ ਪਸਰਿਆ ਹੋਇਆ। ਏਕੋ ਹਰ ਰਵਿਆ ਸਰਬ ਥਾਇ, ਗੁਰ ਸ਼ਬਦੀ ਮਿਲੀਐ ਮੇਰੀ ਮਾਇ। ਰਹਾਉ। ਹੇ ਮਾਂ, ਪਰਮਾਤਮਾ ਸਭ ਥਾਈਂ ਮੌਜੂਦ ਹੈ, ਗੁਰੂ ਸ਼ਬਦ ਰਾਹੀਂ ਉਸ ਨੂੰ ਮਿਲਿਆ ਜਾ ਸਕਦਾ। ਰਹਾਉ।
ਘਟ ਘਟ ਅੰਤਰ ਏਕੋ ਹਰ ਸੋਏ, ਗੁਰ ਮਿਲਿਆ ਇੱਕ ਪ੍ਰਗਟ ਹੋਏ। ਹੇ ਮਾਂ, ਉਹ ਇੱਕ ਪਰਮਾਤਮਾ ਹਰੇਕ ਸਰੀਰ ਦੇ ਅੰਦਰ ਵਿਆਪਕ ਹੈ। ਜੇ ਜੀਵ ਨੂੰ ਗੁਰੂ ਮਿਲ ਪਏ ਤਾਂ ਪਰਮਾਤਮਾ ਪ੍ਰਤੱਖ ਦਿਸਦਾ ਹੈ। ਏਕੋ ਏਕ ਰਿਆ ਭਰਪੂਰ, ਸਾਕਤ ਨਰ ਲੋਭੀ ਜਾਣੈ ਤੂਰ। ਪਰਮਾਤਮਾ ਇੱਕ ਹੀ ਇੱਕ ਸਭ ਥਾਂ ਹੈ, ਪਰ ਸਾਕਤ ਬੰਦੇ ਉਹਨੂੰ ਦੂਰ ਜਾਣਦੇ ਨੇ। ਏਕੋ ਏਕ ਵਰਤੈ ਹਰ ਲੋਏ, ਨਾਨਕ ਹਰ ਏਕੋ ਕਰੇ ਸੋਏ। ਪਰਮਾਤਮਾ ਸਾਰੇ ਜਗਤ 'ਚ ਵਰਤ ਰਿਹਾ, ਨਾਨਕ ਉਹ ਸਰਵ ਵਿਆਪਕ ਪ੍ਰਭੂ ਜੋ ਕੁਛ ਕਰਦਾ ਅਖੀਰ ਉਹੀ ਹੁੰਦਾ। ਬਸੰਤ ਮਹਿਲਾ ਚੌਥਾ। ਰੈਨ ਦਿਨਸ ਦੋਏ ਸੱਦੇ ਪਏ, ਮਨ ਮੈਂ ਮਨ ਹਰ ਸਿਮਰੋ ਅੰਤ ਸਦਾ ਰਖ ਲਏ। ਹੇ ਮਨ, ਦਿਨ ਰਾਤ ਇਹ ਤੈਨੂੰ ਸੱਦੇ ਮਾਰ ਰਹੀ ਹੈ। ਹੇ ਮਨ, ਪਰਮਾਤਮਾ ਦਾ ਨਾਮ ਸਿਮਰਿਆ ਕਰ, ਤੇਰਾ ਅੰਤ ਵੇਲਾ ਨੇੜੇ ਆ ਰਿਹਾ। ਹਰ ਹਰ ਚੇਤ ਸਦਾ ਮਨ ਮੇਰੇ, ਸਭ ਆਲਸ ਦੁੱਖ ਪੰਜ ਪ੍ਰਭ ਪਾਇਆ, Gurumat ਗਾਵ ਗੁਣ ਪ੍ਰਭ ਕੇਰੇ। ਰਹਾਉ। ਮਨ ਸਦਾ ਪ੍ਰਭੂ ਨੂੰ ਜਾਪ। ਜਿਸ ਮਨੁੱਖ ਨੇ ਉਦਮ ਕੀਤਾ ਉਸਨੇ ਸਾਰਾ ਆਲਸ ਦੂਰ ਕਰ ਲਿਆ। ਮਨਮੁਖ ਫਿਰ ਫਿਰ ਹਉਮੈ ਮੋਏ, ਕਾਲ ਦੈ ਸੰਘਾਰੇ ਜਮਪੁਰ ਗਏ। ਆਪਣੇ ਮਨ ਪਿੱਛੇ ਤੁਰਨ ਵਾਲੇ ਮਨੁੱਖ ਮੁੜ ਮੁੜ ਹਉਮੈ ਦੇ ਕਾਰਨ ਸੜਦੇ ਬਲਦੇ ਰਹਿੰਦੇ। ਜਦੋਂ ਕਾਲ ਦੈਂਤ ਉਹਨਾਂ ਨੂੰ ਮਾਰ ਮੁਕਾਇਆ, ਫਿਰ ਜੰਮਾਂ ਦੇ ਵੱਸ ਪੈ ਗਏ। ਗੁਰਮੁਖ ਹਰ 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 ਲਿਵ ਲਾਗੇ, ਜਨਮ ਮਰਨ ਦੋ ਦੁੱਖ ਭਾਗੇ। ਗੁਰੂ ਦੇ ਸ਼ਰਨ ਪੈਣ ਵਾਲੇ ਮਨੁੱਖ ਪ੍ਰਭੂ ਨਾਲ ਜੁੜੇ ਰਹਿੰਦੇ ਨੇ, ਜਨਮ ਮਰਨ ਉਹਨਾਂ ਦਾ ਮੁੱਕ ਜਾਂਦਾ। ਭਗਤ ਜਨਾਂ ਕੋ ਕਿਰਪਾ ਧਾਰੀ, ਗੁਰੂ ਨਾਨਕ ਤੁਠਾ ਮਿਲਿਆ ਬਨਵਾਰੀ। ਆਪਣੇ ਭਗਤਾਂ ਉੱਤੇ ਪਰਮਾਤਮਾ ਆਪ ਮਿਹਰ ਕਰਦਾ। ਜਿਸ ਮਨੁੱਖ ਉੱਤੇ ਦਇਆਵਾਨ ਹੋਏ ਉਸ ਨੂੰ ਫਿਰ ਉਹ ਪ੍ਰਭੂ ਆਪ ਮਿਲ ਪੈਂਦਾ। ਬਸੰਤ ਹਿੰਡੋਲ ਮਹਿਲਾ ਚੌਥਾ ਘਰ ਦੂਜਾ। Ek Onkar ਸਤਿਗੁਰ ਪ੍ਰਸਾਦ। RAM ਨਾਮ ਰਤਨ ਕੋਠੜੀ, ਗੜ ਮੰਦਰ ਏਕ ਲੁਕਾਨੀ। ਸਤਿਗੁਰ ਮਿਲੈ ਤਾ ਖੋਜੀਐ, ਮਿਲ ਜੋਤੀ ਜੋਤ ਸਮਾਨੀ। ਭਾਈ ਪਰਮਾਤਮਾ ਦਾ ਨਾਮ ਸ੍ਰੇਸ਼ਟ ਆਤਮ ਗੁਣਾਂ ਦਾ ਸੋਹਣਾ ਜਿਹਾ ਖਜ਼ਾਨਾ ਹੈ, ਪਰ ਸਰੀਰ ਦੇ ਅੰਦਰ ਪਿਆ ਹੈ। ਜਿਸ ਨੂੰ ਗੁਰੂ ਮਿਲਦਾ ਹੈ ਉਹ ਖਜ਼ਾਨੇ ਦੀ ਭਾਲ ਉਹ ਕਰ ਲੈਂਦਾ, ਪ੍ਰਭੂ ਨਾਮ 'ਚ ਜੁੜ ਜਾਂਦਾ। ਮਾਧੋ ਸਾਧੂ ਜਨ ਦੇਹੁ ਮਿਲਾਏ, ਦੇਖ ਦਰਸ਼ ਪਾਪ ਸਭ ਨਾਸੈ, ਪਵਿੱਤਰ ਪਰਮ ਪਦ ਪਾਏ। ਰਹਾਉ। ਹੇ ਮਾਇਆ ਦੇ ਖਸਮ ਪ੍ਰਭੂ, ਮੈਨੂੰ ਦਾਸ ਗੁਰੂ ਨੂੰ ਮਿਲਾ। ਗੁਰੂ ਦਰਸ਼ਨ ਕਰਦਿਆਂ ਸਾਰੇ ਪਾਪ ਨਾਸ ਹੋ ਜਾਂਦੇ ਨੇ। ਪੰਜ ਚੋਰ ਮਿਲ ਲਾਗੇ ਨਗਰੀਆ, RAM ਨਾਮ ਤਨ ਹਿਰਿਆ। Gurumat ਖੋਜ ਪਰੇ ਤ ਪਕਰੇ, ਤਨ ਸਾਬਤ ਰਾਸ ਉਬਰਿਆ। ਮਨੁੱਖ ਦੇ ਸਰੀਰ ਨਗਰ ਵਿੱਚ ਪੰਜ ਚੋਰ ਮਿਲ ਕੇ ਸੰਨ ਲਾਈ ਰੱਖਦੇ ਨੇ। ਜੇ ਕੋਈ ਮਨੁੱਖ ਗੁਰੂ ਦੀ ਮੱਤ ਲੈ ਕੇ ਇਹਨਾਂ ਦਾ ਖੁਰਾ ਨਿਸ਼ਾਨਾ ਲੱਭਦਾ, ਉਸਨੇ ਚੋਰ ਸਮਝ ਲਓ ਫੜ ਲਏ।
ਪਖੰਡ ਭਰਮ ਉਪਾਵ ਕਰ ਥਾਕੇ, ਰਿਦ ਅੰਤਰ ਮਾਇਆ ਮਾਇਆ। ਸਾਧੂ ਪੁਰਖ ਪੁਰਖ ਪਤ ਪਾਇਆ, ਗਿਆਨ ਅੰਧੇਰ ਗਵਾਇਆ। ਧਰਮ ਦੇ ਵਿਖਾਵੇ ਵਾਲੇ ਅਤੇ ਭਰਮਾਂ ਵਹਿਮਾਂ ਵਾਲੇ ਹੀਲੇ ਕਰਕੇ ਮਨੁੱਖ ਥੱਕ ਜਾਂਦੇ ਨੇ, ਪਰ ਜਿਸ ਮਨੁੱਖ ਨੂੰ ਸ੍ਰੇਸ਼ਟ ਪੁਰਖ ਗੁਰੂ ਮਿਲ ਪੈਂਦਾ, ਮਨੁੱਖ ਆਪਣੇ ਅੰਦਰੋਂ ਆਤਮਿਕ ਜੀਵਨ ਵੱਲੋਂ ਬੇਸਮਝੀ ਦਾ ਹਨੇਰਾ ਦੂਰ ਕਰ ਲੈਂਦਾ। ਜਗਨਾਥ ਜਗਦੀਸ਼ ਗੁਸਾਈ ਕਰ ਕਿਰਪਾ ਸਾਧ ਮਿਲਾਵੈ। ਨਾਨਕ ਸ਼ਾਂਤ ਹੋਵੈ ਮਨ ਅੰਤਰ ਨਿਤ ਹਰ ਹਿਰਦੈ ਹਰ ਗੁਣ ਗਾਵੈ। ਜਗਤ ਦਾ ਨਾਥ, ਜਗਤ ਦਾ ਮਾਲਕ ਮਿਹਰ ਕਰਕੇ ਜਿਸ ਮਨੁੱਖ ਨੂੰ ਗੁਰੂ ਨਾਲ ਮਿਲਾਉਂਦਾ ਹੈ, ਨਾਨਕ ਉਸ ਮਨੁੱਖ ਦੇ ਮਨ ਵਿੱਚ ਆਤਮਿਕ ਅਡੋਲਤਾ ਬਣੀ ਰਹਿੰਦੀ ਹੈ। ਬਸੰਤ ਮਹੱਲਾ ਚੌਥਾ ਹਿੰਡੋਲ। ਤੂੰ ਵੱਡ ਪੁਰਖ ਵੱਡ ਅਗੰਮ ਗੁਸਾਈ, ਹਮ ਕੀਰੇ ਕਿਰਮ ਤੁਮ ਨਛੇ। ਹਰ ਦੀਨ ਦਿਆਲ ਕਰੋ ਪ੍ਰਭ ਕਿਰਪਾ, ਗੁਰ ਸਤਿਗੁਰ ਚਰਨ ਹਮ ਬਨਛੇ। ਤੂੰ ਪਹੁੰਚੈ ਜਗਤ ਦਾ ਮਾਲਕ ਹੈ, ਅਸੀਂ ਤੇਰੇ ਪੈਦਾ ਕੀਤਾ ਹੋਏ ਤੁੱਛ ਜੀਵ ਹਾਂ। ਹੇ ਦੀਨਾਂ ਦਇਆ ਕਰਨ ਵਾਲੇ ਹਰੀ, ਮੇਰੇ ਉੱਤੇ ਮਿਹਰ ਕਰ, ਮੈਨੂੰ ਗੁਰੂ ਮਿਲਾ। ਗੋਬਿੰਦ ਜੀਓ ਸਾਧ ਸੰਗਤ ਮੇਲ ਕਰ ਕਿਰਪਛੇ। ਜਨਮ ਜਨਮ ਕੇ ਕਿਲਵਿਖ ਮਲ ਭਰਿਆ, ਮਿਲ ਸੰਗਤ ਕਰ ਪ੍ਰਭ ਹੰਚੇ। ਰਹਾਉ। ਹੇ ਗੋਬਿੰਦ ਜੀ, ਮੇਰੇ ਤੇ ਮਿਹਰ ਕਰ, ਮੈਨੂੰ ਸਾਧ ਸੰਗਤ ਚ ਮਿਲਾ, ਮੈਂ ਅਨੇਕਾਂ ਜਨਮਾਂ ਦੇ ਪਾਪਾਂ ਦੀ ਮੈਲ ਨਾਲ ਲਿਬੜਿਆ ਹੋਇਆ ਹਾਂ। ਰਹਾਉ। ਤੁਮਰਾ ਜਨ ਜਾਤ ਅਵਜਾਤਾ, ਹਰ ਜਪਿਓ ਪਤਿਤ ਪਵਿੱਛੇ। ਹਰ ਕੀਓ ਸਗਲ ਪਵਨ ਦੇ ਉੱਪਰ, ਹਰ ਸ਼ੋਭਾ ਹਰ ਪਰਮ ਦਿਨ ਛੇ। ਹੇ ਹਰੀ, ਤੇਰਾ ਸੇਵਕ ਉੱਚੀ ਜਾਤ ਦਾ ਹੋਵੇ ਚਾਹੇ ਨੀਵੀਂ ਜਾਤ ਦਾ, ਵਿਕਾਰ ਪਵਿੱਤਰ ਕਰਨ ਵਾਲਾ ਤੇਰਾ ਨਾਮ ਜਿਸਨੇ ਜਪਿਆ, ਹਰੀ ਉਸ ਨੂੰ ਸਾਰੇ ਜਗਤ ਦੇ ਜੀਵਾਂ ਤੋਂ ਉੱਚਾ ਕਰ ਦਿੱਤਾ ਤੁਸੀਂ। ਜਾਤ ਅਜਾਤ ਕੋਈ ਪ੍ਰਭ ਧਿਆਵੈ, ਸਭ ਸਭ ਪੂਰੇ ਮਾਨਸ ਤਿਨ ਛੇ। ਸੇ ਤਨ ਵੱਡੇ ਵੱਡ ਪੂਰੇ ਹਰ ਜਨ, ਜਿਨ ਹਰ ਧਾਰਿਓ ਹਰ ਉਰ ਛੇ। ਉੱਚੀ ਜਾਤ ਦਾ ਹੋਵੇ ਚਾਹੇ ਕੋਈ ਨੀਵੀਂ ਜਾਤ ਦਾ, ਜਿਹੜਾ ਜਿਹੜਾ ਮਨੁੱਖ ਪ੍ਰਭੂ ਦਾ ਨਾਮ ਸਿਮਰਦਾ ਉਹਦੇ ਮਨੋਰਥ ਪੂਰੇ ਹੋ ਜਾਂਦੇ ਨੇ। ਪ੍ਰਭੂ ਦੇ ਜਿਨ੍ਹਾਂ ਸੇਵਕਾਂ ਨੇ ਹਰੀ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਉਹ ਭਾਗਾਂ ਵਾਲੇ ਨੇ। ਹਮ ਢੀਂਡੇ ਢੀਮ ਬਹੁਤ ਅਤਿ ਭਾਰੀ, ਹਰ ਧਾਰ ਕਿਰਪਾ ਪ੍ਰਭ ਮਿਲਛੇ। ਜਨ ਨਾਨਕ ਗੁਰ ਪਾਇਆ ਹਰ ਤੂਠੇ, ਹਮ ਕੀਏ ਪਤਿਤ ਪਵਿੱਛੇ। ਹਰੀ, ਅਸੀਂ ਨੀਵੀਂ ਜਾਤ ਹਾਂ, ਮੂਰਖ ਹਾਂ, ਪਾਪਾਂ ਦੇ ਭਾਰ ਨਾਲ ਲੱਦਿਆਂ, ਮਿਹਰ ਕਰ। ਹੇ ਦਾਸ ਨਾਨਕ, ਪ੍ਰਭੂ ਦਇਆਵਾਨ ਹੋਏ ਜੇ ਹੋ ਜਾਏ, ਸਾਨੂੰ ਗੁਰੂ ਮਿਲ ਪੈਂਦਾ ਤੇ ਗੁਰੂ ਨੇ ਸਾਰੇ ਵਿਕਾਰਾਂ ਨੂੰ ਪਵਿੱਤਰ ਬਣਾ ਦਿੱਤਾ ਹੈ। ਹਮ ਢੀਂਡੇ ਢੀਮ ਬਹੁਤ ਅਤਿ ਭਾਰੀ, ਹਰ ਧਾਰ ਕਿਰਪਾ ਪ੍ਰਭ ਮਿਲਛੇ। ਜਨ ਨਾਨਕ ਗੁਰ ਪਾਇਆ ਹਰ ਤੂਠੇ, ਹਮ ਕੀਏ ਪਤਿਤ ਪਵਿੱਛੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।